ਚਲੋ, ਅੱਜ ਆਪਾਂ ਕੀ ਕਰਾਂਗੇ? ਪ੍ਰਭ, ਇੱਧਰ ਧਿਆਨ ਦਿਓ। ਅੱਜ ਆਪਾਂ ਕੀ ਕਰਾਂਗੇ? ਕਹਾਣੀ ਬਾਰੇ ਤੁਹਾਨੂੰ ਦੱਸਾਂਗੇ, ਠੀਕ ਹੈ? ਇਹਦੇ ਨਾਲ ਤੁਹਾਨੂੰ ਸਿੱਖਿਆ ਮਿਲੂਗੀ, ਠੀਕ ਹੈ? ਕਹਾਣੀ ਦੇ ਨਾਲ, ਠੀਕ ਹੈ? ਚਲੋ, ਹੁਣ ਮੈਂ ਤੁਹਾਨੂੰ ਦੱਸੂਗੀ ਇੱਕ ਬੱਕਰੀ ਦੇ ਬੱਚੇ ਬਾਰੇ ਕਹਾਣੀ ਤੁਹਾਨੂੰ ਪੜ੍ਹਾਵਾਂਗੇ, ਠੀਕ ਹੈ? ਤੁਸੀਂ ਧਿਆਨ ਨਾਲ ਦੇਖਣੀ ਹੈ, ਸੁਣਨੀ ਨਾਲੇ। ਇੱਕ ਬੱਕਰੀ ਦਾ ਬੱਚਾ ਸੀ, ਆਹ ਦੇਖੋ ਨਾਲੇ ਪਿਕਚਰ। ਇੱਕ ਬੱਕਰੀ ਦਾ ਬੱਚਾ ਸੀ, ਇੱਕ ਦਿਨ ਉਹ ਘਾਹ ਚਰ ਰਿਹਾ ਸੀ, ਠੀਕ ਹੈ? ਇੱਕ ਦਿਨ ਉਹ ਘਾਹ ਚਰ ਰਿਹਾ ਸੀ, ਅਚਾਨਕ ਉਸਨੂੰ ਇੱਕ ਦਿਨ ਬਘਿਆੜ ਮਿਲਿਆ, ਠੀਕ ਹੈ? ਬਘਿਆੜ ਮਿਲਿਆ, ਉਹ ਬੋਲਿਆ ਕਿ ਮੈਂ ਤੈਨੂੰ, ਬੱਕਰੀ ਦੇ ਬੱਚੇ ਨੂੰ ਕਹਿੰਦਾ ਕਿ ਮੈਂ ਤੈਨੂੰ ਖਾ ਜਾਵਾਂਗਾ, ਖਾ ਜਾਵਾਂਗਾ। ਬੱਚਾ ਬੋਲਿਆ ਕਿ ਪਹਿਲਾਂ ਤੁਸੀਂ ਮੈਨੂੰ ਗਾਣਾ ਸੁਣਾਓ, ਠੀਕ ਹੈ? ਬੱਚੇ ਨੇ ਉਹਨੂੰ ਲਾਲਚ ਦਿੱਤਾ ਕਿ ਤੁਸੀਂ ਮੈਨੂੰ ਗਾਣਾ ਸੁਣਾਓ। ਫਿਰ ਉਹਨੇ ਬਘਿਆੜ ਗਾਣਾ ਗਾਉਣ ਲੱਗਿਆ, ਇੰਨੇ ਨੂੰ ਬੱਕਰੀ ਦਾ ਬੱਚਾ ਜਿਹੜਾ ਉਹ ਭੱਜ ਗਿਆ, ਠੀਕ ਹੈ? ਉਹ ਆਪਣੀ ਜਾਨ ਬਚਾ ਕੇ ਭੱਜ ਗਿਆ। ਤੁਹਾਨੂੰ ਸਮਝ ਲੱਗ ਗਈ ਕਵਿਤਾ ਦੀ, ਠੀਕ ਹੈ ਨਾ? ਹਾਂ, ਹੁਣ ਆਪਾਂ ਟੀਨਾ ਅਤੇ ਤੋਤਾ ਬਾਰੇ ਕਹਾਣੀ ਪੜ੍ਹਾਂਗੇ, ਠੀਕ ਹੈ? ਹੁਣ ਇਹ ਇੱਧਰ ਦੇਖੋ ਕਹਾਣੀ ਵਿੱਚ, ਟੀਨਾ ਮੈਦਾਨ ਵਿੱਚ ਖੇਡਣ ਲੱਗੀ, ਠੀਕ ਹੈ? ਖੇਡਣ ਜਾਂਦੀ ਹੈ। ਉੱਥੇ ਅਮਰੂਦ ਦਾ ਇੱਕ ਦਰਖਤ ਹੈ, ਠੀਕ ਹੈ? ਦਰਖਤ ਤੇ ਇੱਕ ਤੋਤਾ ਰਹਿੰਦਾ ਹੈ। ਲੱਗ ਗਈ ਸਮਝ? ਦਰਖਤ ਤੇ ਇੱਕ ਤੋਤਾ ਰਹਿੰਦਾ ਹੈ। ਟੀਨਾ ਉਸ ਨੂੰ ਮਿਰਚ ਖਵਾਉਂਦੀ ਹੈ। ਟੀਨਾ ਜਿਹੜੀ ਆ, ਤੋਤੇ ਨੂੰ ਮਿਰਚ ਖਵਾਉਂਦੀ ਹੈ, ਠੀਕ ਹੈ? ਤੇ ਤੋਤਾ ਜਿਹੜਾ ਚੁੰਝ ਮਾਰ ਕੇ ਅਮਰੂਦ ਸੁੱਟਦਾ ਹੈ। ਉਹ ਦਰਖਤ ਤੇ ਬੈਠਾ, ਉਹ ਚੁੰਝ ਮਾਰ ਕੇ ਅਮਰੂਦ ਸੁੱਟਦਾ ਹੈ ਤੇ ਟੀਨਾ ਮਜ਼ੇ ਨਾਲ ਅਮਰੂਦ ਖਾਂਦੀ ਹੈ। ਵੇਖ ਲਓ, ਟੀਨਾ ਜਿਹੜੀ ਆ, ਉਹ ਉਹਦੇ ਨਾਲ ਕਿਵੇਂ ਕਰਦੀ ਆ, ਉਹ ਉਹਨੂੰ ਮਿਰਚ ਖਵਾ ਦਿੰਦੀ ਵੀ ਉਹਨੂੰ ਮਿਰਚ ਲੱਗੂਗੀ, ਠੀਕ ਹੈ? ਤੇ ਪਰ ਜਿਹੜਾ ਤੋਤਾ ਵਾ, ਉਹ ਚੁੰਝ ਮਾਰ ਕੇ ਅਮਰੂਦ ਥੱਲੇ ਸੁੱਟ ਦਿੰਦਾ ਹੈ ਤੇ ਟੀਨਾ ਜਿਹੜੀ ਅਮਰੂਦ ਚੱਕ ਕੇ ਖਾ ਲੈਂਦੀ ਹੈ। ਇਹ ਤੋਂ ਕੀ ਸਿੱਖਿਆ ਮਿਲਦੀ ਆ ਕਿ ਟੀਨਾ ਨੇ ਉਹਦਾ ਬੁਰਾ ਸੋਚਿਆ ਤੇ ਉਹਨੇ ਉਹਦਾ ਭਲਾ ਸੋਚਿਆ, ਮਤਲਬ ਕਿ ਉਹਨੂੰ ਉਹਨੇ ਅਮਰੂਦ ਦਿੱਤਾ, ਸੋ ਨੀਚੇ ਸੁੱਟਤਾ, ਹੈ ਨਾ? ਹਾਂ, ਇਹ ਕਹਾਣੀ ਸਮਝ ਲੱਗ ਗਈ। ਹੁਣ ਆਪਾਂ ਇੱਕ ਹੋਰ ਪੜ੍ਹਾਂਗੇ, ਠੀਕ ਹੈ? ਚੱਲ ਆਪਾਂ ਮੀਂਹ ਬਾਰੇ ਅੱਜ ਪੜ੍ਹਾਂਗੇ, ਠੀਕ ਹੈ? ਹਾਂ, ਹੁਣ ਮੀਂਹ ਵਾਲੀ ਕਹਾਣੀ ਤੁਹਾਨੂੰ ਪੜ੍ਹਾਵਾਂਗੇ। ਕੱਲ੍ਹ ਮੀਂਹ ਪਿਆ ਸੀ, ਅੱਜ ਵੀ ਮੀਂਹ ਪੈ ਰਿਹਾ ਹੈ, ਸ਼ਾਇਦ ਕੱਲ੍ਹ ਵੀ ਮੀਂਹ ਪਵੇਗਾ, ਠੀਕ ਹੈ? ਅੱਜ ਕੱਲ੍ਹ ਮੀਂਹ ਦਾ ਮੌਸਮ ਚੱਲ ਰਿਹਾ ਹੈ। ਹੁਣ ਅੱਜ ਕੱਲ੍ਹ ਮੀਂਹ ਦਾ ਮੌਸਮ ਵੀ ਚੱਲ ਰਿਹਾ ਨਾ, ਹੁਣ ਮੀਂਹ ਪੈਂਦੇ ਹੁੰਦੇ ਆ ਵਾਲੇ ਮੌਸਮ 'ਚ, ਗਰਮੀਆਂ ਵਾਲੇ ਮੌਸਮ 'ਚ। ਹਾਂ, ਕਦੇ ਮੀਂਹ ਦੀਆਂ ਵੱਡੀਆਂ ਵੱਡੀਆਂ ਬੂੰਦਾਂ ਡਿੱਗਣ ਲੱਗ ਜਾਂਦੀਆਂ। ਮੀਂਹ ਦੇ ਵਿੱਚ ਕੌਣ ਮਜ਼ਾ ਲੈਂਦਾ ਹੁੰਦਾ, ਕੌਣ ਖੇਡਦਾ ਹੁੰਦਾ ਬੱਚਾ? ਹਾਂ, ਵੈਰੀ ਗੁੱਡ, ਵੈਰੀ ਗੁੱਡ। ਕਦੇ ਛੋਟੀਆਂ ਬੂੰਦਾਂ ਡਿੱਗਣ ਲੱਗਦੀਆਂ, ਕਦੀ ਮਤਲਬ ਛੋਟੀਆਂ ਬੂੰਦਾਂ ਮੀਂਹ ਦੀਆਂ ਡਿੱਗਦੀਆਂ ਤੇ ਕਦੇ ਵੱਡੀਆਂ, ਕਦੇ ਵੱਡਾ ਮੀਂਹ ਆ ਜਾਂਦਾ, ਕਦੀ ਛੋਟਾ ਮੀਂਹ ਆ ਜਾਂਦਾ। ਹਾਂ, ਹਾਂ, ਇੱਧਰ ਸੁਣੋ ਧਿਆਨ ਨਾਲ। ਕਦੇ ਛੋਟੀਆਂ ਬੂੰਦਾਂ ਡਿੱਗਣ ਲੱਗ ਜਾਂਦੀਆਂ ਤੇ ਕਦੇ ਮੀਂਹ ਤੇਜ਼ ਹੋ ਜਾਂਦਾ ਹੈ ਤੇ ਕਦੇ ਬੂੰਦਾਬਾਂਦੀ ਹੋਣ ਲੱਗ ਜਾਂਦੀ। ਕਦੇ ਇੱਕਦਮ ਮੀਂਹ ਤੇਜ਼ ਹੋ ਜਾਂਦਾ ਹੈ, ਕਦੀ ਇੱਕਦਮ ਮੀਂਹ ਹੌਲੀ ਹੋ ਜਾਂਦਾ, ਘੱਟ ਜਾਂਦਾ ਵਾ, ਠੀਕ ਹੈ? ਹਾਂ, ਹਾਂ, ਉਹ ਜਦੋਂ ਮੀਂਹ ਤੇਜ਼ ਪੈਂਦਾ ਉਦੋਂ ਹੁੰਦਾ ਵਾ।
ਡਿੱਗਣ ਲੱਗ ਪੈਂਦੇ।
ਮੀਂਹ ਦਰਖਤਾਂ ਤੇ ਪੈਂਦਾ ਹੈ। ਮੀਂਹ ਜਿਹੜਾ ਵਾ ਉਹ ਦਰਖਤਾਂ ਤੇ ਪੈਂਦਾ ਹੈ, ਠੀਕ ਹੈ। ਮੀਂਹ ਦੀਆਂ ਬੂੰਦਾਂ ਘਾਹ, ਮਕਾਨ ਅਤੇ ਬੱਚਿਆਂ ਨੂੰ ਗਿੱਲਾ ਕਰ ਦਿੰਦੀਆਂ ਹਨ। ਮੀਂਹ ਦੀਆਂ ਬੂੰਦਾਂ ਘਾਹ ਨੂੰ ਗਿੱਲੀਆਂ ਕਰ ਦਿੰਦੀਆਂ ਹਨ, ਬੱਚਿਆਂ ਨੂੰ, ਜੇ ਬੱਚੇ ਬਾਹਰ ਭੱਜੇ ਫਿਰਦੇ ਆ ਉਹਨਾਂ ਨੂੰ ਗਿੱਲੀਆਂ ਕਰ ਦਿੰਦੇ ਆ, ਤੇ ਜਿਹੜੇ ਮਕਾਨ ਆਪਣੇ ਜਾਂ ਮਤਲਬ ਜਿਹੜੇ ਘਰ ਬਣੇ ਉਹਨਾਂ ਨੂੰ ਗਿੱਲੀਆਂ ਕਰ ਦਿੰਦੇ।
ਗਿੱਲੀਆਂ।
ਮੈਨੂੰ ਮੀਂਹ ਚੰਗਾ ਲੱਗਦਾ, ਤੇ ਕੀ ਤੁਹਾਨੂੰ ਵੀ ਮੀਂਹ ਚੰਗਾ ਲੱਗਦਾ? ਉਹਨੇ ਬੱਚੇ ਨੇ ਇਹ ਦੱਸਿਆ ਵਾ ਕਿ ਮੀਂਹ ਮੈਨੂੰ ਚੰਗਾ ਲੱਗਦਾ, ਠੀਕ ਹੈ। ਕੀ ਤੁਸੀਂ ਦੱਸੋ, ਤੁਹਾਨੂੰ ਮੀਂਹ ਚੰਗਾ ਲੱਗਦਾ ਪੈਂਦਾ? ਤੁਹਾਨੂੰ ਮੌਸਮ 'ਚ ਮੀਂਹ ਦੇ 'ਚ ਮਜ਼ਾ ਆਉਂਦਾ? ਕਿਹੜੇ ਕਿਹੜੇ ਬੱਚੇ ਨੂੰ ਮਜ਼ਾ ਆਉਂਦਾ ਦੱਸੋ?
ਸਾਨੂੰ।
ਕਿਹੜਾ ਕਿਹੜਾ ਮੀਂਹ 'ਚ ਖੇਡਦੇ ਹੁੰਦੇ?
ਅਸੀਂ।
ਠੀਕ ਹੈ, ਹਾਂ।
ਅਸੀਂ ਬੱਦਲ ਟਾਈਪ ਯਾਰ ਜੀ ਜਾਂਦੇ ਕੱਪੜੇ ਭੱਜ ਗਏ।
ਹਾਂ, ਇਹ ਮੀਂਹ ਦੀ ਕਹਾਣੀ ਪੜ੍ਹ ਕੇ ਤੁਹਾਨੂੰ ਮੌਸਮ ਬਾਰੇ ਪਤਾ ਲੱਗਾ। ਮੀਂਹ ਕਿਹੜੇ ਮੌਸਮ 'ਚ ਪੈਂਦਾ ਦੱਸੋ?
ਜੀ ਬੱਦਲਾਂ।
ਗਰਮੀਆਂ 'ਚ। ਆ ਹੁਣ ਗਰਮੀਆਂ ਦਾ ਮੌਸਮ ਚੱਲਦਾ ਨਾ, ਹੁਣ ਮੀਂਹ ਸ਼ੁਰੂ ਹੋ ਜਾਣੇ, ਠੀਕ ਹੈ। ਗਰਮੀਆਂ ਦੇ ਮੌਸਮ 'ਚ ਮੀਂਹ ਜ਼ਿਆਦਾ ਆਉਂਦੇ, ਠੀਕ ਹੈ। ਚਲੋ, ਇਸ ਤਰ੍ਹਾਂ ਤੁਹਾਨੂੰ ਕਹਾਣੀਆਂ ਸੁਣ ਕੇ ਤੁਹਾਨੂੰ ਸਿੱਖਿਆ ਮਿਲੀ ਹੈ, ਠੀਕ ਹੈ। ਚਲੋ, ਕਲੈਪਿੰਗ ਕਰ ਦਿਓ। ਸ਼ਾਬਾਸ਼। ਤੂੰ।
ਆ ਕਿੱਥੋਂ?